ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸ਼ਮਲਿਆਂ ਦਾ, ਚੁੰਨੀਆਂ ਦਾ, ਨੈਣਾਂ ਦਾ ਮੁਕਾਬਲਾ। ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ। ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ, ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ, ਪੈਂਦੇ ਹੌਲਾਂ ਦਾ ਮੁਕਾਬਲਾ। ਹੈਂ? ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ।
Navjot Singh Sidhu ਲੰਘੇ ਕੱਲ੍ਹ Kartarpur Sahib ਨਤਮਸਤਕ ਹੋ ਕੇ ਆਏ ਨੇ। ਜਾਣ ਤੋਂ ਪਹਿਲਾਂ ਵੀ ਤੇ ਆਉਣ ਤੋਂ ਬਾਅਦ ਵੀ ਉਹਨਾਂ ਨੇ ਕਈ ਸ਼ੇਅਰ ਤੇ ਕਵਿਤਾਵਾਂ ਸੁਣਾਈਆਂ ਜੋ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਬਿਆਨ ਕਰਦੀਆਂ ਨੇ। ਨਵਜੋਤ ਸਿੰਘ ਸਿੱਧੂ ਨੇ ਮੰਗ ਕੀਤੀ ਹੈ ਕਿ ਪਾਕਿਸਤਾਨ ਅਤੇ ਭਾਰਤ ਦਰਮਿਆਨ ਵਪਾਰ ਹੋਣਾ ਚਾਹੀਦਾ ਹੈ। ਸਿੱਧੂ ਦੀ ਦਲੀਲ ਹੈ ਕਿ ਨਾ ਸਿਰਫ ਪੰਜਾਬ ਬਲਕਿ ਪੂਰੇ ਮੁਲਕ ਲਈ ਇਹ ਲਾਹੇਵੰਦ ਹੋਵੇਗਾ।
ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ, ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ। ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ। ਸਿਲਕਨ ਰੂਟ ਖੁੱਲਣਾ ਚਾਹੀਦਾ, ਦੋਵੇਂ ਪੰਜਾਬਾਂ ਕਰਕੇ ਨਹੀਂ, ਮੁਲਕਾਂ ਕਰਕੇ। ਮੁਲਕ ਖੜੇ ਹੋ ਜਾਣਗੇ। 1200 ਦੀ ਕਣਕ ਕਿਤੇ ਵੇਖੀ ਹੈ 4000 ਦੀ? ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਉੱਥੇ ਜਿਹੜਾ ਨਮਕ ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ, 1 ਰੁਪਈਏ ਕਿਲੋ, 1 ਰੁਪਈਏ ਕਿਲੋ ਮਿਲਦਾ ਉੱਥੇ, ਇੱਥੇ 2000 ਰੁਪਈਏ ਕਿਲੋ। 1 ਰੁਪਈਏ ਕਿਲੋ ਨਮਕ। ਪਹਾੜ ਨੇ, ਰੇਂਜਾਂ ਨੇ, ਇਹੋ ਜਿਹੀਆਂ ਮੈਂ ਤੁਹਾਨੂੰ 100 ਆਈਟਮਾਂ ਗਿਣਾ। 50 ਰੁਪਈਏ ਦਾ ਦੁੱਧ ਉਧਰ 200, ਹਾਂਜੀ, ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ, ਉਹ ਠੀਕ ਹੈ ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ, ਜੋ ਮਰਜ਼ੀ ਕਰ ਸਕਦਾ ਹੈ, ਉਹ ਕਰੀ ਜਾਵੇ, ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ, ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ। ਕਲਚਰ ਇੱਕ, ਜ਼ਬਾਨ ਇੱਕ, ਖਾਣ ਪਾਣ ਇੱਕ, ਰੁਝਾਨ ਇੱਕ, ਜ਼ਬਾਨ ਇੱਕ, ਸਮਝੇ ਨਹੀਂ? ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਜਾਏ ਉਧਰ, ਕਿਸੇ ਇੱਕ ਨੇ ਸ਼ਿਕਾਇਤ ਕੀਤੀ? ਮੈਨੂੰ ਦੱਸੋ।
ਕਿਸੇ ਇੱਕ ਨੇ ਇਹ ਕਿਹਾ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਕੁਝ ਨਹੀਂ ਦਿੱਤਾ। ਮੈਂ ਬੜਾ ਕੁਝ ਲਿਖਦਾ, ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ। ਆਖੇ ਜੀ ਮੁਕਾਬਲਾ ਬਣਾ ਦੇ। ਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ। ਦੇਖੋ ਕਿਆ ਲਾਈਨਾਂ ਲਿਖੀਆਂ ਸ਼ਾਇਦ। ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ, ਕ੍ਰਿਕਟ ਦਾ ਮੁਕਾਬਲਾ, ਹਾਕੀ ਦਾ ਮੁਕਾਬਲਾ, ਹੈ ਜੀ, ਸ਼ਮਲਿਆਂ ਦਾ, ਚੁੰਨੀਆਂ ਦਾ, ਨੈਣਾਂ ਦਾ ਮੁਕਾਬਲਾ। ਹੁਣ ਸੁਣੋ, ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ। ਉਹ ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ, ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ। ਹੈ ਮਨੁੱਖੀ ਜੀਵਨ ਦਾ ਮੋਲ ਹੈ ਯਾਰ, ਅਨਮੋਲ ਹੈ ਉਹ। ਹੈ ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ। ਇਹ ਕੀ ਹੋਇਆ? ਮਾਤਮਾਂ ਤੇ ਸੋਗਾਂ ਦਾ ਮੁਕਾਬਲਾ, ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ। ਹੈਂ ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ। ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ।